ਅੱਜ ਚੜੀ ਪਿੰਡ। ਲਓ ਜੀ, ਬਾਰਿਸ਼ ਹੋ ਰਹੀ ਹੈ, ਮੀਂਹ ਦੇਖੋ, ਤੁਹਾਨੂੰ ਅੱਜ ਨਵਾਂ ਦਿਖਾਉਂਦੇ ਆ ਹੋਰ ਵੀਡੀਓ। ਲਓ ਜੀ, ਨਾਲੀਆਂ ਭਰ ਚੁੱਕੀਆਂ ਨੇ ਤੇ ਪਾਣੀ ਦੀ ਲੰਘਣ ਦੀ ਸੰਭਾਵਨਾ ਮੁਸ਼ਕਲ ਹੈ। ਟੋਬਾ ਵੀ ਭਰ ਗਿਆ, ਬਹੁਤ ਬੁਰਾ ਹਾਲ ਹੈ। ਲਓ ਜੀ, ਆਪਾਂ ਤੁਹਾਨੂੰ ਹੋਰ ਵੀ ਗਾਹਾਂ ਦਿਖਾਉਂਦੇ ਆ ਵੀਡੀਓ। ਪਾਣੀ ਦੇਖੋ ਜੀ। ਨਾਲੀਆਂ ਤੋਂ ਬਾਹਰ ਹੋਇਆ ਫਿਰਦਾ ਪਾਣੀ। ਨਾਲੀਆਂ ਭਰੀਆਂ ਪਈਆਂ ਨੇ। ਪਾਣੀ ਵੜਨ ਦੀ ਸੰਭਾਵਨਾ ਪੂਰੀ ਹੈ। ਪਿੰਡ 'ਚ ਪਾਣੀ ਪੂਰਾ ਭਰ ਚੁੱਕਿਆ, ਨਾਲੀਆਂ ਨੂੰ ਪਾਣੀ ਸਾਂਭ ਨਹੀਂ ਹੁੰਦਾ। ਘਰਾਂ 'ਚ ਪਾਣੀ ਵੜਨ ਦੀ ਸੰਭਾਵਨਾ ਪੂਰੀ ਹੈ ਜੀ, ਜਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ। ਨਾਲੀਆਂ ਨੂੰ ਕਦੇ ਸਾਹ ਆਉਂਦਾ? ਲਓ ਜੀ, ਟੋਬੇ ਦਾ ਮੁਆਇਨਾ ਕਰਦੇ ਆਂ। ਹਾਂ ਲਖਵਿੰਦਰ, ਕਿੰਨਾ ਕੁ ਮੀਂਹ ਪੈ ਗਿਆ? ਥੋੜ੍ਹਾ ਹੀ ਪਿਆ। ਟੋਬੇ ਦਾ ਪਾਣੀ ਕੀ ਕਹਿੰਦਾ?
ਜਾਊਗਾ।
ਜਾਊਗਾ? ਕਿੱਥੇ ਤੱਕ? ਅੱਛਾ, ਪੁੱਟੇ ਪੁੱਟਾ ਦਾ ਸਾਈਡ ਤੇ ਆ। ਟੋਬੇ ਵਾਲਾ ਵੀ ਬਹੁਤ ਆ। ਭੈਣ ਚੋ, ਨਾਲੀਆਂ ਦੇ ਕੇ ਸਾਹ ਨਹੀਂ ਆਉਂਦਾ। ਇੱਧਰ ਪਿੰਡ 'ਚ ਵੀ ਪਾਣੀ ਆਇਆ ਹੋਇਆ। ਬਹੁਤ ਪਾਣੀ ਆ, ਬੁਰਾ ਹਾਲ ਹੈ, ਬਹੁਤ ਮੀਂਹ ਪੈ ਰਿਹਾ। ਹਜੇ ਤਾਂ ਮਾੜਾ ਜਿਹਾ ਸਾਹ ਆ ਗਿਆ। ਹਾਂ, ਬਹੁਤ ਬੁਰਾ ਹਾਲ ਤਾਂ ਪਹਿਲਾਂ ਦਾ। ਲੈ, ਇਹਦੀ ਬਣਾ ਦਿਓ ਵੀਡੀਓ। ਲੈ, ਤੁਸੀਂ ਡੁੱਬਣਾ ਹੈਂ? ਅੰਦਰ ਨਹੀਂ ਬੈਠ ਹੁੰਦਾ ਮੀਂਹ 'ਚ। ਬੱਦਲ ਬਹੁਤ ਹੋਇਆ ਪਿਆ, ਜਿੰਨਾ ਕਹਿ ਦਈਏ।
ਡੋਕੇ ਨੇ ਨਹੀਂ ਨਹਾਤੀਆਂ ਮੀਂਹ 'ਚ।